ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਤੇ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇ ਸਲਫਰ ਲਿਪਤ ਯੂਰੀਆ, ਯੂਰੀਆ ਗੋਲਡ ਦੇ ਨਾਂ 'ਤੇ ਜਿਹੜੀ ਕੇਂਦਰ ਸਰਕਾਰ ਵੱਲੋਂ ਲਿਆਂਦੀ ਗਈ ਹੈ, ਇਹਦੇ ਬਾਰੇ ਮੈਂ ਪਹਿਲਾਂ ਵੀ ਕੁਝ ਸਮਾਂ ਪਹਿਲਾਂ, ਕਿਉਂਕਿ ਪਿਛਲੇ ਸਾਲ ਤੋਂ ਹੀ ਇਹਦੇ ਪਲੈਨਿੰਗ ਚੱਲ ਰਹੀ ਸੀ ਅਤੇ ਹੁਣ ਇਹਦਾ ਰੇਟ ਵੀ ਤੈਅ ਕੀਤਾ ਗਿਆ। ਇਹਦੇ ਵਿੱਚ ਮੇਨ ਮਕਸਦ ਹੈ ਕਿ ਜਿਹੜੇ ਸਲਫਰ ਦੀ ਘਾਟ ਕਾਫੀ ਥਾਵਾਂ 'ਤੇ ਆਉਂਦੀ ਸੀਗੀ, ਪਰ ਉਹਦੇ ਪ ਜਿਹੜਾ ਉਹਦੇ ਨਾਲੋਂ ਵੀ ਜਿਹੜਾ ਜ਼ਰੂਰੀ ਕੀਤਾ ਗਿਆ ਕਿ ਜਿਵੇਂ ਨਿੰਮ ਲਿਪਤ ਯੂਰੀਆ, ਨਿੰਮ ਲਿਪਤ ਯੂਰੀਆ ਨਾਲੋਂ ਜਿਹੜੀ ਸਲਫਰ ਲਿਪਤ ਯੂਰੀਆ ਉਹ ਉਦੋਂ ਵੀ ਵੱਧ ਐਫੀਸ਼ੀਐਂਟਲੀ ਕੰਮ ਕਰਦੀ ਹੈ, ਜੋ ਕਿ ਜਿਹੜਾ ਸੈਂਟਰ ਦੇ ਜਿਹੜੇ ਮਹਿਕਮੇ ਵੱਲੋਂ ਇਹ ਦੱਸਿਆ ਗਿਆ ਕਿ ਇਹਨੂੰ ਜਿਹੜਾ ਸਲਫਰ ਕੋਟਿੰਗ ਤਾਂ ਕੀਤੀ ਗਈ ਹੈ। ਅਤੇ ਸਲਫਰ ਕੋਟਿੰਗ ਦੇ ਨਾਲ ਪਲੱਸ ਜਿਹੜਾ ਕਿਉਂਕਿ ਸਤਾਰਾਂ ਪਰਸੈਂਟ ਸਲਫਰ ਹੋਊਗਾ ਤਾਂ ਉਹਦੇ ਨਾਲ ਆਪਾਂ ਨੂੰ ਵੱਖਰਾ ਸਲਫਰ ਪਾਉਣ ਦੀ ਜ਼ਰੂਰਤ ਵੀ ਹੋ ਸਕਦਾ ਨਾ ਪਵੇ। ਬਾਕੀ ਜਦੋਂ ਇਹ ਵਰਤੀ ਜਾਊਗੀ ਤਾਂ ਇਹਦੇ ਰਿਜ਼ਲਟ ਆ ਜਿਹੜੇ ਉਸ ਟਾਈਮ ਪਤਾ ਲੱਗਣਗੇ। ਇਹਦੇ ਵਿੱਚ ਨਾਈਟ੍ਰੋਜਨ ਕੰਟੈਂਟ ਆ ਜਿਹੜਾ ਉਹ ਵੀ ਤਕਰੀਬਨ ਸੈਂਤੀ ਪਰਸੈਂਟ ਹੈ ਅਤੇ ਜਿਹੜੀ ਹੁਣ ਆ ਰਹੀ ਹੈ ਯੂਰੀਆ, ਨਿੰਮ ਲਿਪਤ ਯੂਰੀਆ, ਉਹ 'ਚ ਛਿਆਲੀ ਪਰਸੈਂਟ ਹੈ। ਅਤੇ ਤਕਰੀਬਨ ਤਕਰੀਬਨ ਜਿਹੜਾ ਹੈਗਾ ਨੌ ਕੁ ਪਰਸੈਂਟ ਦਾ ਨਾਈਟ੍ਰੋਜਨ ਕੰਟੈਂਟ ਘਟਾਈ ਗਈ ਹੈ ਅਤੇ ਪੈਕਿੰਗ ਸਾਈਜ ਹੈ ਜਿਹੜਾ ਪੰਜ ਕਿੱਲੋ ਘਟਾਈ ਗਈ ਹੈ। ਜਿਹੜੀ ਹੁਣ ਯੂਰੀਆ ਆ ਰਹੀ ਹੈ ਨਿੰਮ ਲਿਪਤ ਯੂਰੀਆ, ਉਹਦੀ ਪੰਤਾਲੀ ਕਿੱਲੋ ਦੀ ਥੈਲਾ ਅਤੇ ਇਹ ਜਿਹੜੀ ਸਲਫਰ ਲਿਪਤ ਯੂਰੀਆ, ਯੂਰੀਆ ਗੋਲਡ ਹੈ, ਚਾਲੀ ਕਿੱਲੋ ਦੀ ਪੈਕਿੰਗ ਆਊਗੀ। ਸੈਂਤੀ ਪਰਸੈਂਟ ਨਾਈਟ੍ਰੋਜਨ ਅਤੇ ਸਤਾਰਾਂ ਪਰਸੈਂਟ ਸਲਫਰ ਇਹਦੇ ਵਿੱਚ ਹੋਊਗੀ। ਅਤੇ ਇਹ ਜਿਹੜਾ ਹੁਣ ਆਉਣ ਵਾਲੇ ਸੀਜ਼ਨ ਦੇ ਵਿੱਚ ਹੋ ਸਕਦਾ ਝੋਨੇ ਦੇ ਸੀਜ਼ਨ ਦੇ ਦੌਰਾਨ ਜਿਹੜੀ ਇੰਟਰੋਡਿਊਸ ਕੀਤੀ ਜਾਵੇ ਅਤੇ ਤੁਹਾਨੂੰ ਸੁਸਾਇਟੀਆਂ 'ਚੋਂ ਮਿਲਣੀ ਸ਼ੁਰੂ ਹੋ ਜਾਵੇ। ਇਹਦੇ ਨਾਲ ਇੱਕ ਹੋਰ ਵੀ ਫਾਇਦਾ ਹੋ ਕੇ ਆਪਾਂ ਜਿਹੜਾ ਕਈ ਵਾਰ ਕਿਸਾਨ ਵੀਰ ਜਿਹੜੇ ਆਪਾਂ ਥੈਲਾ ਹੀ ਪਾਉਂਦੇ ਹਾਂ ਤਾਂ ਪੰਜ ਕਿੱਲੋ ਹੋਰ ਘਟਾ ਤੀ ਹੈ ਅਤੇ ਚਾਲੀ ਕਿੱਲੋ ਜਿਹੜੀ ਆਪਾਂ ਪਾਇਆ ਕਰਾਂਗੇ ਥੈਲੇ 'ਚ। ਪਹਿਲਾਂ ਪੰਜਾਹ ਕਿੱਲੋ ਸੀ, ਉਦੋਂ ਵੀ ਆਪਾਂ ਥੈਲਾ ਪਾਉਂਦੇ ਸੀ, ਫਿਰ ਪੰਤਾਲੀ ਕਿੱਲੋ ਪੈਕਿੰਗ ਆਈ, ਹੁਣ ਵੀ ਆਪਾਂ ਥੈਲਾ ਪਾਉਂਦੇ ਜਦੋਂ ਪਾਉਂਦੇ ਇੱਕ ਵਾਰੀ, ਹਾਲਾਂਕਿ ਤੀਹ ਪੈਂਤੀ ਕੁ ਕਿੱਲੋ ਦੀ ਜ਼ਰੂਰਤ ਹੁੰਦੀ ਹੈ, ਹੁਣ ਇਹ ਚਾਲੀ ਕਿੱਲੋ ਕਰਤੀ ਗਈ ਹੈ। ਤਾਂ ਫਿਰ ਆਪਾਂ ਥੈਲਾ ਪਾਵਾਂਗੇ ਤਾਂ ਪੰਜ ਕਿੱਲੋ ਹੋਰ ਘੱਟ ਜੂਗੀ ਅਤੇ ਨਾਲ ਨਾਈਟ੍ਰੋਜਨ ਕੰਟੈਂਟ ਵੀ ਘਟਾ ਤਾ ਅੱਠ ਨੌ ਪਰਸੈਂਟ, ਤਾਂ ਉਹ ਜਿਹੜੀ ਹੈਗੇ ਲੋਸ ਵੀ ਘਟਣਗੇ ਅਤੇ ਨਾਲ ਸਲਫਰ ਕੋਟਿੰਗ ਨਾਲ ਜਿਹੜੀ ਇਹਦੀ ਐਫੀਸ਼ੀਐਂਸੀ ਵਧੂਗੀ। ਅਤੇ ਜਿਹੜਾ ਰੇਟ ਇਹਦਾ ਤੈਅ ਕੀਤਾ ਗਿਆ, ਰੇਟ ਆ ਜਿਹੜਾ ਉਹ ਜਿਹੜੀ ਹੁਣ ਯੂਰੀਆ ਮੌਜੂਦਾ ਆ ਰਹੀ ਦੋ ਸੌ ਛਿਆਹਠ ਰੁਪਈਏ ਪੰਜਾਹ ਪੈਸੇ, ਉਹੀ ਰੇਟ 'ਤੇ ਮਿਲੂਗੀ ਆਪਾਂ ਨੂੰ ਇਹ। ਮਤਲਬ ਚਾਲੀ ਕਿੱਲੋ ਸਲਫਰ ਲਿਪਤ ਯੂਰੀਆ ਵੀ ਜਿਹੜੀ ਹੈਗੀ ਆ ਨਿੰਮ ਲਿਪਤ ਯੂਰੀਆ ਜਿਹੜੀ ਛਿਆਲੀ ਪਰਸੈਂਟ ਵਾਲੀ ਸੀਗੀ ਉਹਦੇ ਬਰਾਬਰ ਹੀ ਆਪਾਂ ਨੂੰ ਪੰਤਾਲੀ ਕਿੱਲੋ ਦੇ ਥੈਲਾ ਜਿੰਨੇ ਦਾ ਮਿਲਦਾ ਸੀ ਉਨੇ ਦਾ ਹੀ ਆਪਾਂ ਨੂੰ ਇਹ ਸਲਫਰ ਲਿਪਤ ਆ ਜਿਹੜਾ ਚਾਲੀ ਕਿੱਲੋ ਦਾ ਥੈਲਾ ਮਿਲੂ, ਕਿਉਂਕਿ ਇਹ 'ਚ ਸਲਫਰ ਕੋਟਿੰਗ ਕੀਤੀ ਗਈ ਆ ਤਾਂ ਉਹਦੇ ਕਰਕੇ ਇਹ ਥੋੜ੍ਹੀ ਜਿਹੀ ਪ੍ਰੋਡਕਸ਼ਨ ਇਹਦੀ ਕੋਸਟਲੀ ਪੈਂਦੀ ਆ, ਪਰ ਰੇਟ ਇਹਦਾ ਉਹਦੇ ਬਰਾਬਰ ਤੈਅ ਕੀਤਾ ਗਿਆ। ਹਾਲਾਂਕਿ ਪੰਜ ਕਿੱਲੋ ਜਿਹੜੀ ਪੈਕਿੰਗ ਦੇ ਵਿੱਚ ਇਹ ਘੱਟ ਹੈ ਅਤੇ ਐਫੀਸ਼ੀਐਂਸੀ ਇਹਦੀ ਜੋ ਵੀ ਸੈਂਟਰ ਵੱਲੋਂ ਦੱਸਣ ਅਨੁਸਾਰ ਕਿ ਉਹਦੇ ਬਰਾਬਰ ਆ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ ਆਪਾਂ ਵਰਤਾਂਗੇ ਕਿ ਇਹ ਜਿਹੜੀ ਸਲਫਰ ਕੋਟਿੰਗ ਯੂਰੀਆ ਹੈਗੀ ਹੈ, ਇਹ ਨਿੰਮ ਲਿਪਤ ਯੂਰੀਆ ਦੇ ਬਰਾਬਰ ਆਪਾਂ ਨੂੰ ਰਿਜ਼ਲਟ ਦਿੰਦੀ ਆ ਜਾਂ ਨਹੀਂ ਦਿੰਦੀ, ਇਹ ਤਾਂ ਆਪਾਂ ਨੂੰ ਜਿਹੜਾ ਵਰਤਣ 'ਤੇ ਪਤਾ ਲੱਗੂਗਾ। ਪਰ ਫਿਲਹਾਲ ਜਿਹੜਾ ਰੇਟ ਇਹਦਾ ਦੋ ਸੌ ਛਿਆਹਠ ਰੁਪਈਏ ਪੰਜਾਹ ਪੈਸੇ ਤੈਅ ਕੀਤਾ ਗਿਆ। ਚਾਲੀ ਕਿੱਲੋ ਦੀ ਪੈਕਿੰਗ 'ਚ ਆਊਗੀ, ਸੈਂਤੀ ਪਰਸੈਂਟ ਨਾਈਟ੍ਰੋਜਨ ਆ, ਸਤਾਰਾਂ ਪਰਸੈਂਟ ਸਲਫਰ ਆ। ਅਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਅਤੇ ਉਦੋਂ ਬਾਅਦ ਕਣਕ ਵਾਲੇ ਸੀਜ਼ਨ 'ਚ ਤਾਂ ਇਹਦੀ ਕਾਫੀ ਮਾਤਰਾ ਦੇ ਵਿੱਚ ਆਪਾਂ ਨੂੰ ਮਿਲਣੀ ਇਹ ਸ਼ੁਰੂ ਹੋ ਜਾਊਗੀ। ਹੋਰ ਕੋਈ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।